ਇਹਦੇ ਵਿੱਚ ਵੋਟ ਪਾਉਣ ਦਾ ਅਧਿਕਾਰ 18 ਸਾਲ ਜਾਂ ਉਸ ਤੋਂ ਬਾਅਦ ਉਮਰ ਦੇ ਕੋਈ ਵੀ ਵਿਅਕਤੀ ਨੂੰ ਹੋ ਸਕਦਾ ਹੋਤਾ ਮਾਤਾ ਜਨਮ ਦਾ ਜਨਮ ਤਿੰਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਹੈ ਤੇ ਸਾਨੂੰ ਸਭ ਨੂੰ ਵੋਟ ਪਾਉਣ ਦੇਖੀ ਜਾਣਾ ਚਾਹੀਦਾ ਜੇ ਅਸੀਂ ਕੋਰ ਕੋਣ ਜਾਮਾਗੇ ਤਾਂ ਸਾਡੇ ਮਨਪਸੰਦ ਸਰਕਾਰ ਬਣੇਗੀ ਤੇ ਕਿਤੇ ਇਹ ਵੀ ਹੋ ਸਕਦਾ ਹੈ ਕਿ ਸਾਨੂੰ ਇਹ ਵੀ ਸਰਕਾਰ ਪਸੰਦ ਨਹੀਂ ਉਹ ਵੀ ਬੰਦੇ ਪਸੰਦ ਨਹੀਂ बुर माना मिलंदा